ਰਾਹੁਲ ਗਾਂਧੀ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੈਂ ਕਹੂੰਗਾ ਇਹ ਇਹ ਕੌਣ ਹੋਇਆ? ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ
ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਰਾਹੁਲ ਗਾਂਧੀ ਮੁਰਦਾਬਾਦ!
ਮੁਰਦਾਬਾਦ!
ਗੱਦਾਰਾਂ ਦੀ ਪਾਰਟੀ ਗੱਦਾਰਾਂ ਦੀ ਪਾਰਟੀ ਗੱਦਾਰਾਂ ਦੀ ਪਾਰਟੀ
ਮੁਰਦਾਬਾਦ! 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 ਰਾਹੁਲ ਗਾਂਧੀ ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ!
ਗੱਦਾਰਾਂ ਦੀ ਪਾਰਟੀ
ਮੁਰਦਾਬਾਦ! ਆਓ ਆਓ, ਖੋਲੋ ਖੋਲੋ, ਕਰੋ ਭਾਜੀ। ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ!
ਭਾਰਤ ਦੇਸ਼ ਦੇ, ਪੰਜਾਬ ਸੂਬੇ ਦੇ, ਪੰਜਾਬ ਦੇ, ਪੰਜਾਬੀਅਤ ਦੇ, ਖਾਸ ਕਰਕੇ ਸਿੱਖ ਪੰਥ ਕੌਮ ਦੇ ਗਦਾਰ ਕਿਹੜੇ ਅਕਿਰਤ ਘਰ ਨੇ ਇਹ ਗਾਂਧੀ ਪਰਿਵਾਰ, ਉਹ ਜਿਨ੍ਹਾਂ ਨੇ ਜੋ ਕੱਲ ਅਪਸ਼ਬਦ ਬੋਲੇ ਨੇ ਸਾਡੇ ਉੱਥੇ ਮੰਤਰੀ ਜੀ ਨੂੰ, ਤੇ ਪਰ ਮੰਤਰੀ ਨੇ ਵੀ ਜੋ ਕਰਕੇ ਵਿਖਾਈ ਹੈ, ਸਾਹਿਬੇ ਕਮਾਲ ਆ ਕਿ ਗਦਾਰ ਨੂੰ ਜੋ ਬੇਇੱਜ਼ਤੀ ਦੇ ਅਸਲ ਇਹ ਨਹੀਂ ਹੋਈ ਆ ਇਸ ਗਦਾਰ ਦੀ। ਮੈਂ ਇੱਕ ਦ- ਦ- ਗੱਲ ਦੱਸਣਾ ਚਾਹੁੰਦਾ, ਕਿਹੜਾ ਘੋੜਾ ਜਾਂ ਕੋਈ ਬੱਚਾ ਜਾਂ ਕੋਈ ਵੀ ਨਸਲ ਹੈ ਨਾ, ਭਾਵੇਂ ਪਰਿਵਾਰਾਂ ਦੀ ਆ ਤੇ ਭਾਵੇਂ ਕਿਸੇ ਜਾਨਵਰਾਂ ਦੀ ਆ, ਉਹ ਆਪਣੇ ਬਾਪ ਤੋਂ ਪਛਾਣੀ ਜਾਂਦੀ ਕਿ ਮੇਰਾ ਬਾਪ ਆ ਤੇ ਮੇਰਾ ਬਾਪ ਆ। ਇਹਨੂੰ ਆਪਾਂ ਗਾਂਧੀ ਗਾਂਧੀ ਦੇ ਭੂਏ ਕੀਤਾ ਪਿਆ, ਕਿਉਂਕਿ ਹੈ ਹੀ ਗਦਾਰ ਨੇ ਬੇਸਿਕਲੀ ਇਹ। ਇਹਨਾਂ ਦੇ ਐਨਕ ਹੀ ਗਦਾਰਾਂ ਦੀ ਲੱਗੀ ਤੇ ਇਹਨਾਂ ਗਦਾਰ ਹੀ ਨਜ਼ਰ ਆਉਣੇ ਆ। ਇਸ ਗਾਂਧੀ ਪਰਿਵਾਰ ਦੀ ਜਿਹੜੀ ਦ- ਇਹਦਾ ਦਾਦਾ ਸੀ, ਉਹ ਮੁਸਲਮਾਨ ਸੀ ਤੇ ਦਾਦੀ ਇਹਦੀ ਇੰਦਰਾ ਗਾਂਧੀ ਸੀ। ਉਹਨੇ ਵੀ ਪੰਜਾਬ ਦੇ ਗੁਰੂ ਧਾਮਾਂ ਤੇ ਜੋ ਸ- ਇਹ ਹਿੰਦੁਸਤਾਨ ਦੀ ਫੌਜ ਚੜ੍ਹੀ ਸੀ, ਭਾਰਤ ਸਰਕਾਰ ਦੀ ਫੌਜ ਚੜ੍ਹ ਕੇ ਸਾਡਾ ਕਤਲੇਆਮ ਕੀਤਾ ਸੀ, ਸਾਡੇ ਗੁਰੂ ਘਰਾਂ ਦੀਆਂ ਬੇਅਦਬੀਆਂ ਕੀਤੀਆਂ ਸੀ। ਇਹਦੇ ਬਾਪ ਨੇ ਜਿਹੜਾ ਰਾਜੀਵ ਗਾਂਧੀ ਸੀ, ਸਿੱਖ ਕਤਲੇਆਮ ਕਰਾਇਆ ਸੀ, ਪੰਜਾਬੀਆਂ ਦਾ ਕਤਲੇਆਮ ਕਰਾਇਆ ਸੀ। ਤੇ ਤੀਸਰਾ ਇਹ ਜਿਹੜਾ ਉਹਦਾ ਛੋਕਰਾ ਆ, ਤੇ ਇਹਨੇ ਤੇ ਉਹਨਾਂ ਨੇ ਜਾਣਾ ਗਦਾਰਾਂ ਦੇ। ਪਹਿਲੀ ਗੱਲ ਹੈ ਮੁਸਲਮਾਨ ਦੀ ਔਲਾਦ ਆ ਇਹ। ਮੇਰਾ ਗੁੱਸਾ ਨਾ ਕਰੇ, ਮੁਸਲਮਾਨ ਭਾਈ ਦੇ ਖਿਲਾਫ ਨਹੀਂ ਹੈਗਾ, ਪਰ ਕਈ ਵਿੱਚ ਕਾਲੇ ਬੀ ਨਿਕਲ ਆਉਂਦੇ ਆ, ਕਈ ਬੀ ਇਹੋ ਜਿਹੇ ਨਿਕਲ ਆਉਂਦੇ ਆ ਜਿਨ੍ਹਾਂ ਨੇ ਹਮੇਸ਼ਾ ਹੀ ਆਪਣੇ ਦੇਸ਼ ਨਾਲ, ਆਪਣੇ ਸੂਬੇ ਨਾਲ, ਆਪਣੇ ਆਪ ਨਾਲ ਤੇ ਪੰਜਾਬ ਹਿੰਦੁਸਤਾਨ ਦੇ ਲੋਕਾਂ ਨਾਲ ਗਦਾਰੀਆਂ ਕਰਨੀਆਂ ਹੁੰਦੀਆਂ, ਪਿੱਠ 'ਚ ਛੁਰੇ ਮਾਰਨੇ ਹੁੰਦੇ ਆ, ਆਪਣੀ ਸਿਆਸੀ ਰੋਟੀਆਂ ਸੇਕਣੀਆਂ ਹੁੰਦੀਆਂ। ਇਹ ਹੁਣ ਰੁੜੇ ਪਏ ਨੇ, ਇਹ ਹੋਸ਼ੀ ਹੋ ਗਏ ਨੇ। ਮੈਂ ਤੇ ਅੱਜ ਉਹ ਇਹਦੀ ਇਹਦੀ ਘੋਰ ਸ਼ਬਦਾਂ 'ਚ ਨਿੰਦਿਆ ਕਰਦਾ ਤੇ ਪੰਜਾਬ ਵਾਸੀਆਂ ਨੂੰ, ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਮੈਂ ਜਿਸ ਹਲਕੇ 'ਚ, ਜਿਸ ਜ਼ਿਲ੍ਹੇ 'ਚ ਮੈਨੂੰ ਡਿਊਟੀ ਮਿਲੀ ਆ, ਅਜਨਾਲੇ ਹਲਕੇ 'ਚ, ਮੈਂ ਯਾਦ ਕਰਾਉਣਾ ਚਾਹਾਂਗਾ, ਇਹੋ ਹੀ ਰਾਹੁਲ ਗਾਂਧੀ ਆ ਹੜ੍ਹਾਂ ਦੇ ਵਿੱਚ ਸਾਡੇ ਬਾਰਡਰ ਤੇ ਆਇਆ ਸੀ ਤੇ ਗਰੀਬਾਂ ਦੇ ਮਕਾਨ ਮੰਨ ਕੇ ਗਿਆ ਸੀ ਕਿ ਮੈਂ ਜਿੱਥੋਂ ਮਰਜ਼ੀ ਕਰਾ ਕੇ ਦੇਵਾਂਗਾ। ਤੇ ਦੱਸੋ, ਫੁੱਟੀ ਕੌੜੀ ਵੀ ਕੋਈ ਜਾਂ ਕਿਸੇ ਕੋਈ ਨੌ ਮਾਤਰ ਵੀ ਕੋਈ ਸੇਵਾ ਕੀਤੀ ਇਸ ਕਾਂਗਰਸ ਨੇ ਹੜ੍ਹਾਂ ਦੇ ਵਿੱਚ?
ਸਾਈਕਲ ਭੇਜਿਆ ਸੀ ਰਾਹੁਲ ਗਾਂਧੀ ਨੇ।
ਇਸ ਹੈ ਕਿਹੜਾ ਸਾਈਕਲ?
ਸਾਈਕਲ ਸਾਈਕਲ ਭੇਜਿਆ ਸੀ ਬੱਚੇ ਲਈ।
ਇੱਕ ਬੱਚੇ ਨੂੰ ਸਾਈਕਲ ਭੇਜਿਆ, ਸਾਈਕਲ ਦੀ ਇਹਨੂੰ ਆਪ ਲੋੜ ਆ। ਜਿਹੋ ਜਿਹੀ ਇਹਦੀ ਮਨ ਬੁੱਧੀ ਆ, ਇਹਨੂੰ ਸਾਈਕਲ ਦੀ ਆਪ ਲੋੜ ਆ। ਇਹਦੇ ਬੱਚੇ, ਇਹਦੇ ਬੱਚਾ ਆ ਉਹ ਚਿਣ, ਮੇਰਾ ਗੱਲ ਗੁੱਸਾ ਨਾ ਕਰੇ ਹਿੰਦੂ ਹਿੰਦੁਸਤਾਨ ਵਾਲਿਓ, ਭਾਰਤ ਵਾਲਿਓ, ਉਹ ਜਿਹਨੂੰ ਕੋਈ ਕੁੜੀ ਵੀ ਨਹੀਂ ਦਿੰਦਾ ਘਰ ਵਸਾਉਣ ਲਈ, ਤੁਸੀਂ ਉਹਨੂੰ ਬੱਗਾ ਲੀਡਰ ਚੁਣਿਆ ਪਿਆ। ਇਹਨੂੰ ਇਹ ਛੜਿਆ ਦੀ ਜਵਾਜ ਆਉਂਦਾ। ਸਾਡੇ ਪ੍ਰਧਾਨ ਮੰਤਰੀ ਦਾ ਫਿਰ ਵਿਆਹ ਹੋਇਆ ਸੀ, ਉਹਦੇ ਭਰਾ ਦੇ ਰਿਸ਼ਤੇਦਾਰ ਨੇ, ਇਹਨੂੰ ਤਾਂ ਕੁੜੀ ਨਹੀਂ ਦਿੰਦਾ ਕੋਈ ਘਰ ਵਾਲਾ, ਇਹਨੂੰ ਇਹਨੂੰ ਆਪਣੇ ਘਰ ਦਾ ਜਵਾਈ ਨਹੀਂ ਬਣਾਉਂਦਾ। ਤੇ ਦੱਸੋ ਇਹਨੇ ਕਰਨਾ ਕੀ ਆ? ਤੇ ਤੁਸੀਂ ਫੇਰ ਇਹਨੂੰ ਭੂਏ ਕੀਤਾ ਪਿਆ। ਆ ਜਿਹੜੇ ਕਾਂਗਰਸੀ ਆ ਘੜੰਮ ਚੌਧਰੀ, ਇਹਨਾਂ ਨੇ ਹਮੇਸ਼ਾ ਪੰਜਾਬ, ਪੰਜਾਬੀਅਤ ਤੇ ਲੀਰੋ ਲੀਰ ਹੋਏ ਆ। ਜਿਨ੍ਹਾਂ ਨੇ ਵੀ ਗੁਰੂ ਘਰਾਂ ਨਾਲ, ਕਿਸੇ ਧਰਮ ਨਾਲ, ਕਿਸੇ ਮਜ਼ਹਬ ਨਾਲ, ਕਿਸੇ ਨਾਲ ਇਹਨਾਂ ਨੇ ਇੱਕ ਕੋਝੀਆਂ ਹਰਕਤਾਂ ਕੀਤੀਆਂ ਨੇ, ਗੁਰੂ ਬੜਾ ਬੇਅੰਤ ਆ, ਉਹ ਇਹਨਾਂ ਨੂੰ ਖਿਲਾਰ ਕੇ ਰੱਖਦਾ। ਤੇ ਜਦੋਂ ਦਾ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲ ਹਰਿਮੰਦਰ ਸਾਹਿਬ ਜੋ ਕੀਤਾ ਸੀ, ਕਤਲੇਆਮ ਕਰਾਇਆ ਸੀ, ਇਹ ਉਹਦੀ ਸਜ਼ਾ ਜੇ ਜਨਮਾਂ ਜਨਮਾਂ ਤੱਕ ਇਹਨਾਂ ਨੇ ਭੁਗਤਣੀ, ਇਹਦੀ ਸਜ਼ਾ ਹੀ ਨਹੀਂ ਮਿਲੀ ਇਹਨਾਂ ਨੂੰ।
ਹਿੰਦੂ ਸਿੱਖ ਏਕਤਾ ਤੇ ਵੀ ਭਾਰੀ ਹੈ।
ਇਹ ਹਿੰਦੂ ਸਿੱਖ ਏਕਤਾ ਨੂੰ ਅਸੀਂ ਇਕਜੁੱਟ ਕਰਨਾ ਚਾਹੁੰਦੇ ਆ ਤੇ ਹਿੰਦੂ ਸਿੱਖ ਏਕਤਾ ਦਾ ਇਹ ਇਹ ਖੱਲਰ ਪਾਉਣਾ ਚਾਹੁੰਦੇ ਆ, ਇਹ ਕਤਲੇਆਮ ਕਰਾਉਣਾ ਚਾਹੁੰਦੇ ਆ। ਮੈਂ ਖਾਸ ਕਰਕੇ ਪੰਜਾਬ ਪੰਜਾਬੀ ਦੇ ਭਾਈਚਾਰੇ ਨੂੰ ਬੇਨਤੀ ਕਰਾਂਗਾ ਕਿ ਹਿੰਦੂ ਸਿੱਖ ਏਕਤਾ ਨੂੰ ਮਜ਼ਬੂਤ ਹੋ ਕੇ, ਇਕਮੁੱਠ ਹੋ ਕੇ ਇੱਕ ਦੂਜੇ ਦੇ ਦੁੱਖ ਸੁੱਖ 'ਚ ਭਾਈਵਾਲ ਹੋਇਓ ਤੇ ਇਹਨਾਂ ਸ਼ੈਤਾਨਾਂ ਤੋਂ, ਇਹਨਾਂ ਬਦਮਾਸ਼ਾਂ ਤੋਂ, ਇਹਨਾਂ ਗੁੰਡਿਆਂ ਤੋਂ ਬਚ ਕੇ ਰਹੋ।